ਮੈਮ, ਤੁਸੀਂ ਫੁੱਲ ਛੱਡ ਦਿਓ ਇਹਨਾਂ ਦਾ, ਇਹਦੇ ਵਿੱਚ।
ਨਹੀਂ, ਫਿਰ ਪੂਰਾ ਆਫੀਸ਼ੀਅਲੀ ਰੱਖੇਗਾ। ਮੂਵਮੈਂਟ ਕਰਾਈ ਕਿ ਲਾਚੀ ਖਾਣੀ ਹੈ? ਲਾਚੀ ਖਾਣਾ।
ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੀ ਕੀਮਤੀ ਸਮੇਂ ਚੋਂ ਸਮਾਂ ਕੱਢਿਆ। ਉਨੱਤਰਵੀਆਂ ਖੋ ਖੋ ਅੰਡਰ ਸਤਾਰਾਂ ਗਰਲਸ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ। ਪਲੇਅਰ ਨਾਲ ਪਲੇਅਰਸ ਨਾਲ ਅਫੀਸ਼ੀਅਲੀ ਇੰਟਰੋਡਕਸ਼ਨ ਜੋ ਐਮਐਲਏ ਸਾਹਿਬ ਆਸ਼ੀਰਵਾਦ ਦੇ ਰਹੇ ਨੇ। ਬੇਟੇ, ਜ਼ੋਰਦਾਰ ਕਲੈਪਿੰਗ, ਸਾਰੇ ਬੱਚੇ ਕਲੈਪਿੰਗ ਰੁਕਣੀ ਨਹੀਂ ਚਾਹੀਦੀ। ਮਨਜੀਤ ਸਿੰਘ ਜੀ, ਚੱਲ ਜੋ ਇੱਕ ਯਾਦਗਾਰ। ਪਲੇਅਰਸ ਖੜੇ ਹੋ ਕੇ ਸਟੈਂਡਿੰਗ ਓਵੇਸ਼ਨ ਦੇਣਗੇ। ਬੇਟੇ, ਅਸੀਂ ਖੜੇ ਹੋ ਕੇ ਅਸੀਂ ਸਵਾਗਤ ਕਰਦੇ ਹਾਂ।
ਠੀਕ ਹੈ, ਰਹਿਣ ਦੀ ਕੋਈ ਦਿੱਕਤ ਤਾਂ ਨਹੀਂ?
Accommodation okay? Best wishes.
ਬੰਦ ਹੈ।
ਬਹੁਤ ਬਹੁਤ ਧੰਨਵਾਦ ਹੈ ਜਗਦੀਪ ਕੰਬੋਜ ਗੋਲਡੀ ਜੀ ਦਾ, ਸਾਡੇ ਐਮਸੀ ਚੇਅਰਮੈਨ ਸੁਧਾ ਮੈਮ ਨੂੰ। ਪਲੀਜ਼ ਸਾਰੇ ਪਿੱਛੇ ਪਿਛਲੇ ਮਹਿਮਾਨ ਵੀ ਪਲੀਜ਼ ਸਟੈਂਡ ਜੀ। Thank you sir, ਤੁਸੀਂ ਬਹੁਤ ਸਾਡੇ ਸੌ ਰੁਪਿਆ ਜੋ ਸਹਿਯੋਗ ਦਿੱਤਾ ਗਿਆ ਹੈ, ਬਹੁਤ ਬਹੁਤ ਸੌ ਰੁਪਏ ਦਾ ਜੋ ਸਹਿਯੋਗ ਹੈ ਦਿੱਤਾ ਗਿਆ ਹੈ ਬੱਚਿਆਂ ਦੀ, ਬਹੁਤ ਬਹੁਤ ਹੀ ਲੈਣਗੇ।
ਹਰਮਨ ਪਿਆਰਾ ਨਹੀਂ ਗਿਆ, ਰੌਲਾ ਪੈ ਗਿਆ ਕੋਈ।
ਹਰਮਨ ਇਹ ਤਾਂ ਸਰ।
ਮੈਂ ਸਭ ਤੋਂ ਪਹਿਲਾਂ ਤਾਂ ਸਾਡੀ ਮਾਨਯੋਗ ਸਰਕਾਰ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਟੇਟਸ ਗੇਮਸ ਖੋ ਖੋ ਸਾਡੀਆਂ ਉਹ ਜਲਾਲਾਬਾਦ ਨੂੰ ਦਿੱਤੀਆਂ ਔਰ ਪੂਰੀ ਟੀਮ ਦਾ, ਟੀਚਰ ਸਾਹਿਬਾਨ ਦਾ, ਡੀਓ ਸਾਹਿਬਾਨ ਦਾ, ਐਸਡੀਐਮ ਸਾਹਿਬਾਨ ਦਾ, ਜਿਹਨਾਂ ਨੇ ਬਹੁਤ ਚੰਗਾ ਅਰੇਂਜਮੈਂਟਸ ਕਰਕੇ ਸਾਡੇ ਕੋਲ ਤਕਰੀਬਨ ਬਾਰਾਂ ਤੇਰਾਂ ਜ਼ਿਲ੍ਹੇ ਤੇ ਬੱਚੇ ਟੀਮਸ ਆਈਆਂ। ਉਹਨਾਂ ਦਾ ਰਹਿਣ ਦਾ ਸਾਰਾ ਇੰਤਜ਼ਾਮ ਪ੍ਰੋਪਰ, ਉਹਨਾਂ ਦੇ ਇੰਤਜ਼ਾਮ ਖਾਣੇ ਪੀਣੇ ਦਾ ਸਭ ਬਹੁਤ ਚੰਗਾ ਅਰੇਂਜਮੈਂਟ ਕਰ ਰੱਖਿਆ ਹੀ ਹੁੰਦਾ ਹੈ। ਇੱਕ ਦੂਸਰੇ ਸ਼ਹਿਰ 'ਚ ਜਾ ਕੇ ਅਸੀਂ ਇੱਕ ਦੂਜੇ ਸਟੇਟ ਗੇਮ, ਔਰ ਸਭ ਤੋਂ ਵੱਡੀ ਗੱਲ ਹੈ, ਛੋਟਾ ਜਿਹਾ ਸ਼ਹਿਰ ਹੈ ਜਲਾਲਾਬਾਦ, ਉੱਥੇ ਸਟੇਟ ਗੇਮ ਦੀ ਬਹੁਤ ਵੱਡੀ ਸਾਡੇ ਬੱਚਿਆਂ ਨੂੰ
ਸਰ, ਇਹ ਸਟੇਟ ਜਿਹੜੀਆਂ ਅੰਡਰ ਸਤਾਰਾਂ ਖੋ ਖੋ ਗਰਲਸ ਜਿਹੜੀਆਂ ਨੇ, ਉਨੰਤਰਵੀਂ ਜਿਹੜੀਆਂ ਨੇ, ਉਹ ਸਾਡੇ ਗਰਲਸ ਸਕੂਲ ਜਲਾਲਾਬਾਦ ਦੇ ਵਿੱਚ, ਸਰਕਾਰੀ ਕੰਨਿਆ ਸੀਨੀਅਰ ਸਕੈਂਡਰੀ ਸਕੂਲ ਜਲਾਲਾਬਾਦ, ਸਟੇਟ ਲੈਵਲ ਦੀਆਂ ਖੇਡ ਜਿਹੜੀਆਂ ਨੇ, ਉਹ ਡਿਸਟ੍ਰਿਕਟ ਫਾਜ਼ਿਲਕਾ ਦੇ ਵਿੱਚ ਸਾਡਾ ਵੈਨਿਊ ਜਿਹੜਾ ਚੁਣਿਆ ਗਿਆ ਤੇ ਅਸੀਂ ਇਸ ਸਕੂਲ ਦੇ ਵਿੱਚ ਕਰਵਾ ਰਹੇ ਹੈਗੇ ਹਾਂ।
ਅੱਜ ਕੋਲ ਕਿੰਨੇ ਜਿਹੜੇ
ਟੋਟਲ ਸਰ ਤੇਈ ਜਿਹੜੀਆਂ ਟੀਮਸ ਨੇ, ਉਹ ਸਾਡੇ ਕੋਲ ਪਹੁੰਚੀਆਂ ਹੈਗੀਆਂ ਨੇ ਔਰ ਉਹਨਾਂ ਦੇ ਫਿਕਸਚਰਸ ਵਗੈਰਾ ਸੈੱਟ ਕਰਕੇ ਉਹ ਪ੍ਰੋਗਰਾਮ ਚੱਲ ਰਿਹਾ। ਅੱਜ ਇਨੈਗਰਲ ਸੈਰਾਮਨੀ ਮਾਨਯੋਗ ਐਮਐਲਏ ਸਾਹਿਬ ਸਾਡੇ ਐਸਡੀਐਮ ਸਾਹਿਬ ਔਰ ਡੀਓ ਸਾਹਿਬ ਦੇ ਦੁਆਰਾ ਕੀਤੀ ਗਈ।
ਮੌਜੂਦਾ ਮੈਚ ਚੱਲ ਰਿਹਾ ਹੈ ਫਤਿਹਗੜ੍ਹ ਤੇ ਸਰ ਮੁਹਾਲੀ ਚ ਚੱਲ ਰਿਹਾ।
ਕਿਹੋ ਜਿਹੇ ਨੇ ਖੇਡਾਂ ਨੂੰ ਲੈ ਕੇ?
ਅ, ਬਹੁਤ ਅੱਛੇ ਪ੍ਰਬੰਧ ਹੈ। ਸਾਨੂੰ ਜ਼ਿਲ੍ਹਾ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਔਰ ਡੀਐਮ ਸਪੋਰਟਸ ਵੱਲੋਂ ਪ੍ਰੋਪਰ ਪੂਰਾ ਯੋਗਦਾਨ ਮਿਲ ਰਿਹਾ ਹੈਗਾ ਔਰ ਪੂਰਾ ਸਹਿਯੋਗ ਹੈ ਸਾਡੇ ਫਿਜ਼ੀਕਲ ਐਜੂਕੇਸ਼ਨ ਟੀਚਰ ਸਾਹਿਬਾਨ ਦਾ, ਸਾਡੀ ਟੀਮ ਦਾ। All good.